ਮੈਂ ਤਿਲ ਤਿਲ ਦਾ ਲੇਖਾ ਦੇ ਕੇ ਇਕੱਠਾ ਕੀਤਾ ਸੀ ਪੈਸਾ, ਅੱਜ ਮੇਰੇ ਹੱਥ 'ਚੋਂ ਕੁਝ ਵੀ ਨਹੀਂ ਰਿਹਾ, ਸਾਰਾ ਕੁਝ ਹੈਕਰ ਲੈ ਗਏ। ਮੇਰੇ ਨਾਲ ਬੇਟੇ 6,42,000 ਰੁਪਈਆ, ਮਤਲਬ ਇਹ ਮੈਨੂੰ ਤਾਂ ਇਹ ਸ਼ੱਕ ਹੈ ਵੀ ਅਸੀਂ ਇੰਸ਼ੋਰੈਂਸ ਕਰਾਇਆ ਤੀ ਵੀ ਉਹਦੇ ਨਾਲ ਕੁਝ ਹੋ ਗਿਆ, ਪਰ ਹੁਣ ਮੈਨੂੰ ਸਮਝ ਨਹੀਂ ਆਉਂਦਾ ਵੀ ਇਹ ਠੱਗਾਂ ਨਾਲ ਕਰਿਆ ਕੀ ਹੋਇਆ, ਮੈਨੂੰ ਸਮਝ ਨਹੀਂ ਆਈ ਬੇਟੇ।
ਜੀ।
ਵੀ ਇਹ ਸਾਰੀ ਮੇਰੀ ਮਿਹਨਤ ਕਰੀ ਕਰਾਈ, ਮੇਰੇ ਕੋਲ ਇੰਨੇ ਹੀ ਜੋੜਿਆ ਹੋਇਆ ਸੀ ਵੀ ਚੱਲ ਕਬੀਲਦਾਰੀ ਹੈ, ਮੇਰੀ ਬੇਟੀ ਵੀ ਨੌਜਵਾਨ ਹੈ, ਕਿ ਪੈਸੇ ਦੀ ਲੋੜ ਹੁੰਦੀ ਹੈ, ਵੀ ਸਾਰਾ ਉੱਡ ਗਿਆ।
ਤੁਹਾਡੀ ਮਿਹਨਤ।
ਮੈਂ ਆਂਗਣਵਾੜੀ 'ਚ ਵਰਕਰ ਹਾਂ ਬੇਟੇ।
ਠੀਕ ਹੈ, ਸੋ ਬੜੀ ਮਿਹਨਤ ਨਾਲ ਪੈਸੇ ਜੋੜੇ ਹੋਣੇ।
ਹਾਂਜੀ ਹਾਂ, ਕਿਹੜਾ ਜੁੜਦਾ ਬੇਟੇ, ਉਹ ਤਾਂ ਪੁਰਾਣੇ ਜ਼ਮਾਨਿਆਂ ਦੇ ਜੁੜੇ ਹੋਏ ਤੇ ਪਹਿਲਾਂ ਦੇ।
ਠੀਕ ਹੈ।
ਆਪਣੇ SSP ਸਾਹਿਬ ਨੇ ਪਹਿਲਾਂ ਐਪਲੀਕੇਸ਼ਨ ਆਪਾਂ ਉਹਨਾਂ ਨੂੰ ਦਿੱਤੀ ਸੀਗੀ, ਫਿਰ ਉਹਨਾਂ ਨੇ ਪਿੱਛੇ ਆ ਕੇ ਉਹਨਾਂ ਨੂੰ ਸਾਈਬਰ ਸੈੱਲ ਵਾਲਿਆਂ ਨੂੰ ਦਿੱਤੀ ਹੈ ਬੇਟੇ, ਉੱਥੇ ਚੱਲ ਰਹੀ ਹੈ ਗੱਲਬਾਤ।
ਸੈੱਲ ਵਾਲਿਆਂ ਨੂੰ। ਜੀ। ਠੀਕ ਹੈ ਜੀ। ਮੰਗ ਕਰਦੇ ਹੋ ਵੀ ਤੁਹਾਡੇ ਜਿਹੜੇ ਪੈਸੇ ਨੇ।
ਹਾਂਜੀ ਹਾਂਜੀ ਹਾਂ, ਮੈਂ ਕਹਿੰਦੀ ਹਾਂ ਵੀ ਮੇਰੇ ਪੈਸੇ ਵਾਪਸ ਆਉਣੇ ਚਾਹੀਦੇ ਨੇ।
31 ਜੁਲਾਈ ਨੂੰ ਮਤਲਬ ਕਾਲ ਆਈ ਸੀ ਲਾਈਫ ਇੰਸ਼ੋਰੈਂਸ ਵਾਲਿਆਂ ਦੀ ਅਤੇ ਉਹਨਾਂ ਦੀ ਕਾਲ ਮੈਂ ਚੱਕੀ ਸੀ ਅਤੇ ਉਹਨਾਂ ਨੇ ਇਹ ਕਿਹਾ ਸੀ ਤੁਹਾਡੀ ਮਤਲਬ ਪੇਮੈਂਟ ਡਿਊ ਹੈ ਕਿ ਉਹ ਪੇ ਕਰ ਦਿਉ, ਅਤੇ ਅਸੀਂ ਕਿਹਾ ਨਹੀਂ ਕਰਵਾਉਣੀ ਹੈਗੀ। ਫਿਰ ਆਟੋਮੈਟਿਕ ਪੇਮੈਂਟ ਕੱਟੀ ਗਈ 40,901 ਰੁਪਇਆ। ਅਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਇਹੀ ਪੁੱਛਿਆ ਸੀ, ਉਸ ਤੋਂ ਬਾਅਦ ਫਿਰ ਫੋਨ ਆਇਆ ਸੀ ਅਤੇ ਐਂ ਕਿਹਾ ਸੀ ਕਿ ਤੁਹਾਡੇ, ਅਸੀਂ ਕਿਹਾ ਨਹੀਂ ਕਰਵਾਉਣੀ ਸੀ, ਤੁਸੀਂ ਪੇਮੈਂਟ ਕਿਉਂ ਕੱਟੀ ਹੈਗੀ ਆ? ਅਤੇ ਫਿਰ ਅਸੀਂ ਕਿਹਾ ਰਿਫੰਡ ਕਰਵਾਉਣਾ ਅਤੇ ਫਿਰ ਉਹ ਕਹਿੰਦੇ ਆਪਦਾ ਕਾਰਡ ਨੰਬਰ ਦੇ ਦਿਓ ਅਤੇ ਰਿਫੰਡ ਹੋ ਜੂਗੀ। ਮੈਂ ਕਾਰਡ ਨੰਬਰ ਦਿੱਤਾ ਸੀ ਉੱਪਰ ਵਾਲਾ ਅਤੇ ਉਹ ਆਪਣੇ ਆਪ ਫਿਰ ਉਸ ਤੋਂ ਬਾਅਦ ਪੈਸੇ ਕੱਟੇ ਗਏ। ਪਹਿਲਾਂ ਕੱਟਿਆ 82,000, ਫਿਰ ਉਸ ਤੋਂ ਬਾਅਦ 10,000 ਕੱਟਿਆ, ਫਿਰ 50,000 ਕੱਟਿਆ ਗਿਆ।
ਕੁੱਲ ਕਿੰਨਾ ਆਪਾਂ ਕਹਿ ਦਈਏ ਨੁਕਸਾਨ ਹੋ ਗਿਆ?
31 ਜੁਲਾਈ ਨੂੰ 1,42,000 ਕੱਟਿਆ ਗਿਆ। ਫਿਰ ਉਸ ਤੋਂ ਬਾਅਦ ਉਹਦੀ ਮੈਨੇ ਬੈਂਕ ਵਾਲੇ ਨੂੰ, ਮੈਮ ਨੂੰ ਫੋਨ ਕਰਿਆ ਅਤੇ ਉਹ ਕਹਿੰਦੇ ਉਹ ਮਤਲਬ FD ਕਰ ਦਿਉ।
ਅੱਛਾ ਜੀ।
ਮੈਨੇ ਉਹ ਨੈੱਟ ਬੈਂਕਿੰਗ ਅਸੀਂ ਯੂਜ਼ ਕਰਦੇ ਹਾਂ ਫੋਨ 'ਤੇ, ਅਤੇ ਅਸੀਂ FD ਕਰੀ ਇੱਕ 7 ਲੱਖ ਦੀ, ਇੱਕ 10,000 ਦੀ। ਅਤੇ ਫਿਰ ਅਗਲੇ ਦਿਨ ਅਸੀਂ 1 ਅਗਸਤ ਨੂੰ ਅਸੀਂ ਬੈਂਕ 'ਚ ਗਏ ਸੀ।
ਹੂੰ। ਜੀ।
ਬੈਂਕ 'ਚ ਗਏ ਅਤੇ ਉਹਨਾਂ ਨੇ ਕਿਹਾ ਤੁਹਾਡੀ FD safe ਹੈ, ਨਹੀਂ ਹੁਣ ਜਾਂਦੇ ਹੈਗੇ ਪੈਸੇ।
ਠੀਕ ਹੈ।
ਅਤੇ ਫਿਰ ਅਸੀਂ ਸੰਗਰੂਰ ਵੀ ਐਪਲੀਕੇਸ਼ਨ ਦੇ ਕੇ ਆਏ ਹਾਂ SSP ਸਾਹਿਬ ਨੂੰ।
ਜੀ।
ਅਤੇ ਫਿਰ ਰਾਤ ਨੂੰ ਉਸੇ 1 ਅਗਸਤ ਨੂੰ ਰਾਤ ਨੂੰ ਫਿਰ FD ਟੁੱਟ ਗਈ 8:15 'ਤੇ।
ਹੈਕਰਾਂ ਵੱਲੋਂ ਹੈਕਰ ਕਰ ਲਏ।
ਹਾਂਜੀ, ਉਹ 7 ਲੱਖ ਸੀ, ਉਹ 'ਚੋਂ 5 ਲੱਖ ਕਢਵਾਏ ਗਏ, ਕੁੱਲ 6,42,000 ਕੱਟਿਆ ਗਿਆ।
ਠੀਕ ਹੈ।